ਖ਼ਾਬ ਨਾ ਮੈਂ ਟੁੱਟਿਆ ਹੁੰਦਾ। ਨਹੀਂ ਰਹਿੰਦੀ, ਨਹੀਂ ਰਹਿੰਦੀ, ਨਹੀਂ ਰਹਿੰਦੀ ਕਿਸੇ ਦੀ ਰਾਖਵੀਂ ਥਾਂ ਸ਼ਾਖ਼ ਦੇ ਉੱਤੇ। ਨਹੀਂ ਰਹਿੰਦੀ ਕਿਸੇ ਦੀ ਰਾਖਵੀਂ ਥਾਂ ਸ਼ਾਖ਼ ਦੇ ਉੱਤੇ, ਕਰੂੰਬਲ ਫੁੱਟ ਆਉਂਦੀ ਜਿੱਥੋਂ ਪੱਤਾ ਟੁੱਟਿਆ ਹੁੰਦਾ। ਨਹੀਂ ਰਹਿੰਦੀ ਕਿਸੇ ਦੀ ਰਾਖਵੀਂ ਥਾਂ ਸ਼ਾਖ਼ ਦੇ ਉੱਤੇ, ਕਰੂੰਬਲ ਫੁੱਟ ਆਉਂਦੀ ਜਿੱਥੋਂ ਪੱਤਾ ਟੁੱਟਿਆ ਹੁੰਦਾ। ਆਹ ਸ਼ੇਰ ਦੇਖਣਾ। ਬੜਾ ਭਰਿਆ ਉਹ ਜਦ ਛਲਕਿਆ ਨਾ, ਫਿਰ ਪਤਾ ਲੱਗਿਆ। ਬੜਾ ਭਰਿਆ ਉਹ, ਬੜਾ ਭਰਿਆ ਉਹ ਜਦ ਛਲਕਿਆ ਨਾ, ਫਿਰ ਪਤਾ ਲੱਗਿਆ, ਸਬੂਤਾ ਦਿਸ ਰਿਹਾ ਬਰਤਨ ਵੀ ਵਿੱਚੋਂ ਫੁੱਟਿਆ ਹੁੰਦਾ। ਬੜਾ ਭਰਿਆ ਉਹ ਜਦ ਛਲਕਿਆ ਨਾ, ਫਿਰ ਪਤਾ ਲੱਗਿਆ, ਸਬੂਤਾ ਦਿਸ ਰਿਹਾ ਬਰਤਨ ਵੀ ਵਿੱਚੋਂ ਫੁੱਟਿਆ ਹੁੰਦਾ। ਆਹ ਸ਼ੇਰ ਦੇਖਣਾ, ਬੜੇ ਗੌਰ ਕਰਨੀ। ਜਿਗਰ ਤੇ ਰੱਖ ਕੇ ਪੱਥਰ, ਜਿਗਰ ਤੇ ਰੱਖ ਕੇ ਪੱਥਰ, ਉਹ ਮੇਲਾ ਵੇਖਣਾ ਪੈਂਦਾ ਏ। ਜਿਗਰ ਤੇ ਰੱਖ ਕੇ ਪੱਥਰ, ਉਹ ਮੇਲਾ ਵੇਖਣਾ ਪੈਂਦਾ ਏ, ਕਦੇ ਜੋ ਆਪ ਮੇਲਾ ਆਦਮੀ ਨੇ ਲੁੱਟਿਆ ਹੁੰਦਾ। ਜਿਗਰ ਤੇ ਰੱਖ ਕੇ ਪੱਥਰ, ਉਹ ਮੇਲਾ ਵੇਖਣਾ ਪੈਂਦਾ ਏ, ਕਦੇ ਜੋ ਆਪ ਮੇਲਾ ਆਦਮੀ ਨੇ ਲੁੱਟਿਆ ਹੁੰਦਾ। ਅੰਤਿਮ ਸ਼ੇਰ ਦੇਖਣਾ। ਨਹੀਂ ਮੁਹਤਾਜ ਹੁੰਦਾ ਖੂਹ ਦੇ ਵਾਂਗੂ ਲਾਉਣ ਵਾਲੇ ਦਾ, ਨਹੀਂ ਮੁਹਤਾਜ ਹੁੰਦਾ ਖੂਹ ਦੇ ਵਾਂਗੂ ਲਾਉਣ ਵਾਲੇ ਦਾ, ਰੜੇ ਮੈਦਾਨ ਵਿੱਚ ਚਸ਼ਮਾ ਜੋ ਆਪੇ ਫੁੱਟਿਆ ਹੁੰਦਾ। ਨਹੀਂ ਮੁਹਤਾਜ ਹੁੰਦਾ ਖੂਹ ਦੇ ਵਾਂਗੂ ਲਾਉਣ ਵਾਲੇ ਦਾ, ਰੜੇ ਮੈਦਾਨ ਵਿੱਚ ਚਸ਼ਮਾ ਜੋ ਆਪੇ ਫੁੱਟਿਆ ਹੁੰਦਾ।